ਤੇ ਹੁਣ ਜ਼ਿਆਦਾਤਰ ਵਲੌਗ ਟੂਰਿੰਗ ਦੇ ਆਣਗੇ।
ਨੰਬਰ 1 ਆ।
ਘੈਂਟ ਆ। ਸੋ ਲੋ ਗਾਇਸ, ਹੁਣ ਪੈਣ ਲੱਗਿਆ ਇਹਦੇ ਚ ਦੁੱਧ। ਉਹ ਵੀ ਮੁੰਡਿਓ, ਬਾਈਕ ਧੋ ਧੂ ਕੇ ਹੋ ਚੁੱਕੀ ਆ ਸਾਫ਼ ਤੇ ਹੁਣ ਹੋਊਗੀ ਇਹਦੀ ਸਰਵਿਸ। ਨੰਬਰ 5 ਲੱਗਿਆ ਹੋਇਆ ਟੈਗ। ਗਾਇਜ਼, ਇੱਧਰ ਯਾਰ ਛੋਟਾ ਜਿਹਾ ਪੰਗਾ ਹੋ ਗਿਆ। ਇੱਧਰ ਨਾ ਚਿੜੀ ਦਾ ਬੱਚਾ, ਉਹ ਦੇਖੋ ਵਿਚਾਰੀ ਕਿਵੇਂ ਦੇਖ ਰਹੀ ਆ, ਇਹਨੂੰ ਲੱਭ ਰਹੀ ਆ। ਉਹ ਦੇਖੋ, ਇਹ ਉਹ ਦੇਖੋ, ਉਹ ਬੈਠੀ ਆ। ਹੁਣ ਸਾਡੇ ਲਈ ਚੈਲੰਜ ਆ ਯਾਰ, ਇਹਨੂੰ ਉੱਥੇ ਤੱਕ ਰੱਖਣਾ, ਇੱਥੇ ਉੱਪਰੇ ਰੱਖ ਦਈਏ ਤਾਂ ਘੱਟੋ ਘੱਟ ਉਹਨੂੰ ਦਿਖ ਜੂਗਾ। ਦੇਖਦੇ ਆ ਹੁਣ ਕਿਵੇਂ ਰੱਖੀਏ। Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਕਿ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਤੇ ਟਾਈਟਲ ਤੇ ਥੰਬਨੇਲ ਦੇਖ ਕੇ ਤਾਂ ਤੁਸੀਂ ਸਮਝ ਹੀ ਗਏ ਹੋਵੋਗੇ ਵਲੌਗ ਕਿਸ ਤਰ੍ਹਾਂ ਦਾ ਹੋਣੇ ਵਾਲਾ ਗਾ। ਤੇ ਵਲੌਗ ਨੂੰ ਜ਼ਿਆਦਾ ਦੇਰੀ ਨਾ ਕਰਦੇ ਹੋਏ ਕਰਦੇ ਹਾਂ ਸਟਾਰਟ। ਤੇ ਮੌਸਮ ਵੀ ਅੱਜ ਘੈਂਟ ਆ ਤੇ ਰੁੱਦਰ ਜਾਊਗਾ ਆਪਣੇ ਨਾਲ। ਤੇ ਚਲੋ ਫਿਰ ਜਿਹੜਾ ਕੰਮ ਆਪਾਂ ਪਹਿਲਾਂ ਕਰਕੇ ਆਣਾ ਫਟਾਫਟ ਕਰ ਆਈਏ ਤੇ ਫਿਰ ਮਿਲਦੇ ਆ ਤੁਹਾਨੂੰ ਬਾਅਦ ਚ। ਗਾਇਜ਼, ਇੱਧਰ ਯਾਰ ਛੋਟਾ ਜਿਹਾ ਪੰਗਾ ਹੋ ਗਿਆ। ਇੱਧਰ ਨਾ ਚਿੜੀ ਦਾ ਬੱਚਾ, ਉਹ ਦੇਖੋ ਵਿਚਾਰੀ ਕਿਵੇਂ ਦੇਖ ਰਹੀ ਆ, ਇਹਨੂੰ ਲੱਭ ਰਹੀ ਆ। ਉਹ ਦੇਖੋ, ਇਹ ਉਹ ਦੇਖੋ, ਉਹ ਬੈਠੀ ਆ। ਹੁਣ ਸਾਡੇ ਲਈ ਚੈਲੰਜ ਆ ਯਾਰ, ਇਹਨੂੰ ਉੱਥੇ ਤੱਕ ਰੱਖਣਾ, ਇੱਥੇ ਉੱਪਰੇ ਰੱਖ ਦਈਏ ਤਾਂ ਘੱਟੋ ਘੱਟ ਉਹਨੂੰ ਦਿਖ ਜੂਗਾ। ਦੇਖਦੇ ਆ ਹੁਣ ਕਿਵੇਂ ਰੱਖੀਏ। ਚਲੋ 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 ਗਾਇਜ਼, ਲੋ ਚੱਕ ਲਈ। ਚਲੋ ਜੀ ਗਾਇਜ਼, ਮਿਲ ਗਿਆ, ਆਇਓ ਦਿਖਾਵਾਂ।
ਕੈਮਰਾ ਔਨ।
ਉਹ ਦੇਖੋ, ਆ ਗਈ ਉਹਦੀ ਮਾਂ। ਠੀਕ ਹੈ ਜੀ, ਡਰ ਤਾਂ ਲੱਗਦਾ ਯਾਰ, ਮੈਂ ਨਾ ਪਿਲ ਪਿਲਾਇਆ ਜਿਵੇਂ ਹੁੰਦਾ ਨਾ, ਜਿਵੇਂ ਕਹਿ ਦੋ ਚੱਕਣ ਲਾਇਕ ਨਹੀਂ ਹੁੰਦਾ। ਪਾਪਾ ਰਿਸ਼ਤੇ ਮੈਨੂੰ ਲੱਗਦਾ ਫੈਮਿਲੀ ਉਹ ਪੂਰੀ ਇੱਥੇ ਆ। ਤੇ ਚਲੋ ਫਿਰ, ਚਲੋ ਜਲਦੀ ਚੱਲਦੇ ਆਂ ਆਪਾਂ। ਲੋ ਗਾਇਸ, ਚੱਲੇ ਆਂ ਜੀ, ਫਿਰ ਮਿਲਦੇ ਆ ਤੁਹਾਨੂੰ ਲੋਕੇਸ਼ਨ ਤੇ ਪਹੁੰਚ ਗਏ। ਲੋ ਵੀ ਗਾਇਸ, ਪਹੁੰਚ ਚੁੱਕਿਆ ਏਜੰਸੀ ਤੇ ਪਿੱਛੇ ਬਾਈਕ ਵਾਸ਼ ਹੋਣ ਲਈ ਆਪਾਂ ਖੜਾਤੀ ਆ ਤੇ ਨੰਬਰ ਲੱਗਿਆ ਆਪਣਾ ਪੰਜਵਾਂ। ਤੇ ਫਿਰ ਧਵਾਉਣ ਤੋਂ ਬਾਅਦ ਹੋਊਗੀ ਇਹਦੀ ਸਰਵਿਸ ਸਟਾਰਟ। ਤੇ ਥੋੜਾ ਵੇਟ ਕਰ ਰਹੇ ਆ ਬਸ, ਦੂਸਰੀ ਬਾਈਕ ਧੋਣ ਤੋਂ ਬਾਅਦ ਆ ਜਾਵੇ ਨੰਬਰ।
Our hearts beat to the city streets. We began to feel the fire.
ਲੋ ਵੀ ਗਾਇਸ, ਪਲੈਟੀਨਾ ਲੱਗ ਚੁੱਕਿਆ ਆਪਣਾ ਟਾਈਗਰ ਸਟੈਂਡ ਤੇ।
Tall buildings as the chemicals they take us higher.
ਉਹ ਵੀ ਮੁੰਡਿਓ, Bike ਧੋ ਧੂ ਕੇ ਹੋ ਚੁੱਕੀ ਆ ਸਾਫ਼ ਤੇ ਹੁਣ ਹੋਊਗੀ ਇਹਦੀ ਸਰਵਿਸ। ਨੰਬਰ 5 ਲੱਗਿਆ ਹੋਇਆ ਟੈਗ। ਬਸ 4 ਫ੍ਰੀ ਹੋਣ ਤੋਂ ਬਾਅਦ ਵਾਰੀ ਆ ਜਾਣੀ ਆਪਣੇ ਟਾਈਗਰ ਦੀ। ਪੂਰਾ ਕਲੀਨ ਹੋ ਚੁੱਕਿਆ, ਨੀਟ ਐਂਡ ਕਲੀਨ।
Two hearts running wild, never sleep, never stop. As we shout from the top, we're gonna be two
ਸੋ ਹਾਂਜੀ ਗਾਈਜ਼, ਆਪਾਂ ਆ ਚੁੱਕੇ ਸੀਗੇ ਘਰੇ ਤੇ ਟਾਈਗਰ ਦੀ ਸਰਵਿਸ ਹੋ ਚੁੱਕੀ ਆ ਪੂਰੀ ਡਨ ਤੇ ਐਨ ਪੂਰੀ ਰੀਝ ਨਾਲ ਕਰਾਈ ਆਪਾਂ ਸਰਵਿਸ ਇਹਦੀ ਤੇ ਕਾਫੀ ਟਾਈਮ ਲਗਾਤਾ। ਜਿਹੜੀਆਂ ਮਾੜੀਆਂ ਮੋਟੀਆਂ ਕਮੀਆਂ ਪੇਸ਼ੀਆਂ ਸੀਗੀਆਂ, ਉਹ ਵੀ ਆਪਾਂ ਉੱਥੇ ਏਜੰਸੀ 'ਚ ਦੱਸਤੀਆਂ ਸੀਗੀਆਂ ਤੇ ਕਲੀਅਰ ਕਰਵਾਤੀਆਂ ਸੀਗੀਆਂ ਤੇ ਕੰਡੀਸ਼ਨ ਹੁਣ ਇਸ ਤਰ੍ਹਾਂ ਦੀ ਆ। ਦੇਖੋ ਹੁਣ ਕੰਡੀਸ਼ਨ ਐਨ ਪੂਰੀ ਟਿਪ ਟੌਪ। ਵੈਸੇ ਤਾਂ ਆਪਾਂ ਸਾਫ਼ ਹੀ ਰੱਖਦੇ ਆ, ਪਰ ਫਿਰ ਵੀ ਉਹਨਾਂ ਨੇ ਪਾਲਿਸ਼ ਪੁਲਿਸ਼ ਕਰਕੇ ਐਨ ਵਧੀਆ ਚਮਕਾਤਾ, ਐਨ ਵਧੀਆ। ਉਹਨਾਂ ਨੇ ਧੋਤਾ ਪਹਿਲਾਂ, ਫਿਰ ਉਹਨਾਂ ਨੇ ਸਰਵਿਸ ਕੀਤੀ, ਫਿਰ ਉਹਨਾਂ ਨੇ ਕੀਤੀ ਇਹਦੀ ਪਾਲਿਸ਼। ਤੇ ਹੁਣ ਬਣਾਉਣ ਲੱਗੇ ਗਾਈਜ਼ ਆਪਾਂ ਘੈਂਟ ਜਿਹੀ ਡਰਿੰਕ। ਸ਼ਾਮ ਦਾ ਟਾਈਮ ਸੀਗਾ ਤੇ ਚਾਹ ਚੂਹ ਪਤਾ ਤੁਹਾਨੂੰ ਆਪਾਂ ਪੀਂਦੇ ਨਹੀਂ। ਤੇ ਹੁਣ ਫਟਾਫਟ ਆਪਾਂ ਚੱਕਦੇ ਆ ਸਮਾਨ ਤੇ ਡਰਿੰਕ ਬਣਾਉਂਦੇ ਆ ਘੈਂਟ ਜਿਹੀ ਤੇ ਨਾਲੇ ਰੁੱਦਰ ਨੂੰ ਵੀ ਪਿਲਾਉਂਦੇ ਆ। ਗਾਈਜ਼, ਚੀਨੀ ਤਾਂ ਆਪਾਂ ਪਾ ਲਈ ਆ, ਹੁਣ ਇਹਨੂੰ ਬਰਨ ਬਰਨ ਕਰਕੇ ਨਾ ਫਟਾਫਟ ਬਰਨ ਬਰਨ ਕਰਕੇ ਘੋਲ ਦਈਏ। ਲੋ ਗਾਈਜ਼, ਆਪਣਾ ਚੀਨੀ ਵਾਲਾ ਘੋਲ ਹੋ ਚੁੱਕਿਆ ਰੈਡੀ ਤੇ ਇੱਧਰ ਬਨਾਨਾ ਵੀ ਰੈਡੀ ਆ, ਪਰ ਇਹ ਧਿਆਨ ਰੱਖਿਓ, ਬਨਾਨਾ ਸ਼ੇਕ ਨਹੀਂ ਬਣ ਰਿਹਾ ਇਹ, ਇਹ ਆ ਬਣ ਰਿਹਾ। ਇਹ ਕੀ ਆ? ਇਹ ਆ ਗਾਇਸ Sattu ਪਾਊਡਰ, ਜਿਹੜਾ ਤੁਹਾਨੂੰ ਪਤਾ ਯਾਰ ਬਿਹਾਰ ਯੂਪੀ ਦੇ ਵਿੱਚ ਬਹੁਤ ਯੂਜ਼ ਕੀਤਾ ਜਾਂਦਾ ਤੇ ਇਹਨੂੰ Energy Drink ਮੰਨਿਆ ਜਾਂਦਾ ਗਾ। ਚਲੋ ਪੀ ਕੇ ਦੇਖਦੇ ਆ ਕਿੰਨੀ ਕੁ ਐਨਰਜੀ ਆਉਂਦੀ ਆ, ਪਰ ਇੱਕਦਮ ਤਾਂ ਤੁਹਾਨੂੰ ਪਤਾ ਅਸਰ ਨਹੀਂ ਕਰਨਾ। ਫਟਾਫਟ ਇਹਨੂੰ ਬਣਾਉਂਦੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਇਹਦਾ ਟੇਸਟ। ਸੋ ਲੋ ਗਾਇਸ, ਹੁਣ ਪੈਣ ਲੱਗਿਆ ਇਹਦੇ ਚ ਦੁੱਧ। ਬਸ ਕਰ ਦੇ। ਤੇ ਹੁਣ ਗਾਇਸ ਪੈਣ ਲੱਗਿਆ ਇਹਦੇ ਚ ਪਾਣੀ ਠੰਡਾ ਪੂਰਾ। ਹੁਣ ਗਾਇਸ ਪੈਣ ਲੱਗਿਆ ਇਹਦੇ ਚ Sattu ਪਾਊਡਰ, ਠੀਕ ਹੈ ਜੀ। ਦੇਖੋ ਹੁਣ ਇਹਨੂੰ ਨਾਪ ਤੋਲ ਕੇ ਪਾਵਾਂਗੇ ਫਿਰ ਵੀ ਆਪਾਂ ਚਮਚਿਆਂ ਨਾਲ। ਮੈਂ ਸਿਰਫ ਇੱਕੇ ਵਾਰ ਪੀਤਾ ਗਾਇਸ। ਭਰ ਭਰ ਕੇ ਪਾਵਾਂਗੇ ਚਮਚੇ ਭਰ ਭਰ ਕੇ। ਦੇਖੋ ਗਾਇਸ, Sattu ਪਾਊਡਰ, ਚੱਕੋ ਜੀ ਦੂਜਾ ਚਮਚਾ। ਹੋ ਗਿਆ ਜੀ ਡਨ।
ਤੇ ਲੋ ਗਾਇਸ, ਗਲਾਸ ਵੀ ਆ ਚੁੱਕੇ ਨੇ। ਹੁਣ ਇਹਨਾਂ ਦੇ ਵਿੱਚ ਆਪਾਂ ਪਹਿਲਾਂ ਪਾਵਾਂਗੇ ਸਭ ਤੋਂ ਪਹਿਲਾਂ ਨੀਚੇ ਬਨਾਨਾ, ਠੀਕ ਹੈ ਜੀ, ਦੋਨਾਂ ਗਲਾਸਾਂ 'ਚ। ਤੇ ਹੁਣ ਜਾਊਗਾ ਇਹਦੇ 'ਚ, ਇੱਕ ਮਿੰਟ ਫੈਂਟਾ ਮਾਰ ਲਈਏ ਗਾਇਸ। ਫੈਂਟਾ ਮਾਰਨ ਤੋਂ ਬਾਅਦ ਫੇਰ ਸਰਵ ਕਰਦੇ ਆ। ਵੈਸੇ ਤਾਂ ਪੂਰਾ ਮਿਕਸ ਹੋ ਚੁੱਕਿਆ, ਫੇਰ ਵੀ ਇੱਕ ਵਾਰ ਨਾ ਫੈਂਟਾ ਜਾਂ ਮਾਰੇ ਦੇ ਓਕੇ ਹੋ ਜੂ ਰਿਪੋਰਟ। ਚਲੋ ਜੀ, ਚੱਕੋ ਪਰੌਂਠਾ। ਬਨਾਨਾ ਆ ਚੁੱਕਿਆ ਗਾਇਸ ਬਿਲਕੁਲ ਉੱਪਰ, ਦੇਖੋ ਤੁਸੀਂ ਚੈੱਕ ਕਰੋ ਪ੍ਰੋਡਕਟ। ਆ ਚੱਕੋ ਤੇ ਆ ਚੱਕੋ, ਬਾਕੀ ਬਚਿਆ ਹੋਇਆ ਆਪਾਂ ਇਹ 'ਚ ਸੁੱਟ ਦਿੰਦੇ ਹਾਂ ਇੰਨਾ, ਠੀਕ ਹੈ ਜੀ। ਤੇ ਥੋੜਾ ਜਿਹਾ ਹੋਰ ਉੱਪਰ ਚੱਕੋ ਜੀ ਗਾਇਸ, ਆਪਣੀ ਡਰਿੰਕ ਹੋ ਚੁੱਕੀ ਆ ਰੈਡੀ। ਲੋ ਗਾਇਸ, ਹੁਣ ਰੁੱਦਰ ਟੇਸਟ ਕਰਨ ਲੱਗਿਆ Sattu ਪਾਊਡਰ।
ਪੂਰਾ ਨੰਬਰ 1 ਆ।
Control, control, Uday.
ਘੈਂਟ ਆ, ਟੇਸਟੀ। ਪੀਆ ਕਰੇਗਾ ਹੁਣ ਰੋਜ਼?
ਰੋਜ਼।
ਚੱਲ ਪੀ ਫਿਰ, ਖਿੱਚ ਜਾ। ਓਕੇ ਆ, ਠੰਡਾ ਠੰਡਾ। ਲੋ ਗਾਇਸ, ਹੁਣ ਟੇਸਟ ਕਰਨ ਲੱਗੇ ਆ ਆਪਾਂ। ਘੈਂਟ। ਦੂਸਰੀ ਵਾਰ ਪੀਤਾ ਮੈਂ, ਪਹਿਲਾਂ ਉਸ ਦਿਨ ਵਧੀਆ ਨਹੀਂ ਬਣਿਆ, ਪਰ ਅੱਜ ਘੈਂਟ ਬਣਾਇਆ। ਹੋਰ ਪੀਣਾ ਉਧਰ? ਘੈਂਟ ਆ ਗਾਇਸ, ਓਕੇ ਰਿਪੋਰਟ, ਪੀਓ, ਟਰਾਈ ਕਰਿਓ। ਸੋ ਇਹ ਸੀ ਗਾਇਸ ਅੱਜ ਦਾ ਵਲੌਗ, I hope ਤੁਹਾਨੂੰ ਵਧੀਆ ਲੱਗਿਆ ਹੋਣਾ। ਜੇ ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਦੇ ਆਂ ਇੱਦਾਂ ਕਿ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। ਤੇ ਹੁਣ ਜ਼ਿਆਦਾਤਰ ਵਲੌਗ ਟੂਰਿੰਗ ਦੇ ਆਣਗੇ ਤੇ ਉਹਦੀ ਥੋੜੀ ਪਲੈਨਿੰਗ ਚੱਲ ਰਹੀ ਆ, ਤੇ ਤਾਂ ਹੀ ਵਲੌਗ ਥੋੜਾ ਲੇਟ ਹੋ ਰਹੇ ਨੇ। ਉਮੀਦ ਕਰਦੇ ਤੁਹਾਨੂੰ ਵਧੀਆ ਲੱਗਣਗੇ ਤੇ ਚਲੋ ਫਿਰ ਕਰਦੇ ਆਂ ਤਿਆਰੀ ਅਗਲੇ vlog the. Thank you so much watching, bye.